ਆਵਣੇ ਆਏ ਸ੍ਰਿਸ਼ਟ ਮੇ, ਆਉਣ ਨੂੰ ਤਾਂ ਆ ਗਏ। ਆਵਣੇ ਆਏ ਸ੍ਰਿਸ਼ਟ ਮੇ, ਸ੍ਰਿਸ਼ਟੀ ਦੇ ਉੱਤੇ ਆ ਤਾਂ ਗਏ ਅਸੀਂ ਆਉਣ ਨੂੰ। ਮਹਾਰਾਜ ਕਹਿੰਦੇ ਬਿਨ ਬੂਝੇ ਪਛ ਢੋਰ। ਢੋਰ ਹੁੰਦਾ ਮਰਿਆ ਹੋਇਆ ਡੰਗਰ ਤੇ ਪਛ ਪਸ਼ੂ ਜੀਂਦਾ ਡੰਗਰ। ਪਾਤਸ਼ਾਹ ਕਹਿੰਦੇ ਨੇ ਕਿ ਆਉਣ ਨੂੰ ਤਾਂ ਇਸ ਸ੍ਰਿਸ਼ਟੀ ਦੇ ਉੱਤੇ ਆ ਗਏ, ਤੇ ਜੇ ਤੁਹਾਨੂੰ ਆਤਮਿਕ ਸੋਝੀ ਨਹੀਂ ਹੋਈ, ਆਤਮਿਕ ਆਨੰਦ ਦਾ ਹੀ ਪਤਾ ਨਹੀਂ ਲੱਗਾ, guru ਦੇ ਨਾਲ ਸੁਰਤੀ ਨਹੀਂ ਲੱਗਣੀ, ਉਹ ਬੁੱਝਿਆ ਹੀ ਨਹੀਂ ਤੁਸੀਂ ਖੇਡ ਸਾਰਾ, ਤੇ ਕਹਿੰਦੇ ਫਿਰ ਤਾਂ ਤੁਹਾਡੇ 'ਚ ਤੇ ਪਸ਼ੂ ਦੇ ਵਿੱਚ ਕੋਈ ਫਰਕ ਨਹੀਂ। ਆਵਣੇ ਆਏ ਸ੍ਰਿਸ਼ਟ ਮੈਂ ਬਿਨ ਬੂਝੇ, ਬੁੱਝ ਲਿਆ ਤੇ ਇਨਸਾਨ ਹੈਗੇ ਆ, ਇਸੇ ਲਈ ਇਨਸਾਨ ਤਾਂ ਬਣਾਇਆ ਸੀ ਕਿ ਰੱਬ ਦੀ ਸੋਝੀ ਹੋ ਜਾਵੇ, ਤੇ ਰੱਬ ਦੀ ਸੋਝੀ ਨਹੀਂ ਹੋਈ ਤੇ ਫੇਰ ਤੇ ਡੰਗਰ ਆ ਆਪਾਂ। ਬਿਨ ਬੂਝੇ ਪਛ ਢੋਰ।